ਦੇਖੋ, ਹਮੇਸ਼ਾ ਦੀ ਤਰ੍ਹਾਂ ਬੜੇ ਅਫਸੋਸ ਦੀ ਗੱਲ ਆ ਕਿ ਇਹ ਜਿਹੜਾ ਐਡਾ ਵੱਡਾ ਪਵਿੱਤਰ ਸਦਨ ਆ, ਇਹ ਤੂੰ ਤੂੰ ਮੈਂ ਮੈਂ ਦੀ ਤੇ ਝਗੜਿਆਂ ਦੀ ਭੇਂਟ ਚੜ ਜਾਂਦਾ ਤੇ ਸਾਰੀ ਕਾਰਵਾਈ ਗੁੱਲ ਹੋ ਜਾਂਦੀ ਹੈ। ਬੜੀ ਮੁਸ਼ਕਲ ਦੇ ਨਾਲ ਸਰਕਾਰ ਛੇ ਮਹੀਨੇ ਬਾਅਦ ਇੱਕ ਦੋ ਤਿੰਨ ਦਿਨ ਦਾ ਸੈਸ਼ਨ ਬੁਲਾਉਂਦੀ ਆ ਤੇ ਸਾਡੇ ਜਿਹੜੇ ਵਿਧਾਨਕਾਰ ਆ, ਉਹ ਵੀ ਕਿਸੇ ਨਾ ਕਿਸੇ ਹਉਮੈ ਦੇ ਕਰਕੇ ਉਹ ਜਿਹੜਾ ਥੋੜਾ ਜਿਹਾ ਮੌਕਾ ਮਿਲਣਾ ਪੰਜਾਬ ਦੇ ਲੋਕਾਂ ਦੀ ਗੱਲ ਕਰਨਾ, ਉਹਨੂੰ ਵੀ ਗਵਾ ਬੈਠਦੇ ਨੇ। ਅੱਜ ਸੱਤ ਬਿੱਲ ਪਾਸ ਕਰਨੇ ਸੀ ਪੰਜਾਬ ਸਰਕਾਰ ਨੇ, ਜਿਨ੍ਹਾਂ ਵਿੱਚ ਵਿਜੀਲੈਂਸ ਕਮਿਸ਼ਨ ਦਾ ਸਥਾਪਿਤ ਕਰਨਾ, ਜਿਨ੍ਹਾਂ ਵਿੱਚ ਲੈਂਡਲੈਸ ਫਾਰਮਰਸ ਨੂੰ ਪੱਕੇ ਤੌਰ ਤੇ ਜ਼ਮੀਨਾਂ ਦੇਣੀਆਂ, ਜਿਨ੍ਹਾਂ ਵਿੱਚ ਸ਼ਡਿਊਲਡ ਟ੍ਰਾਈਬਸ ਦਾ ਨੂੰ ਜ਼ਮੀਨ ਦੇ ਹਕੂਕ ਦੇਣੇ ਔਰ ਇੱਕ ਫੈਕਟਰੀਜ਼ ਨਾਲ ਰਿਲੇਟਡ ਬਿੱਲ ਸੀਗਾ। ਸੱਤ ਬਿੱਲ ਸੀ ਬੜੇ ਅਹਿਮ, ਲੇਕਿਨ ਸ਼ੁਰੂਆਤ ਦੇ ਵਿੱਚ ਹੀ ਜਿਹੜੇ ਆਮ ਆਦਮੀ ਪਾਰਟੀ ਦਾ ਲੀਡਰ ਆਫ ਆਪੋਜੀਸ਼ਨ ਆ, ਇਸ ਨੇ ਬਦਕਲਾਮੀ ਕੀਤੀ ਸਪੀਕਰ ਦੇ ਨਾਲ, ਉਸ ਨੂੰ ਡੈਰੋਗੇਟਰੀ ਵਰਡਸ ਬੋਲੇ, ਜਿਸ ਕਰਕੇ ਸਾਰੇ ਹਾਊਸ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਸ਼ੋਰ ਮਚ ਗਿਆ। ਨਾ ਪ੍ਰਿੰਸੀਪਲ ਆਪੋਜੀਸ਼ਨ ਪਾਰਟੀ ਨੇ ਅੱਜ ਦਾ ਜਿਹੜਾ ਪਲੇਟਫਾਰਮ ਸੀਗਾ, ਕਿਉਂਕਿ ਕੱਲ ਤਾਂ ਸਾਰਾ ਕਿਸਾਨਾਂ ਦੀ ਗੱਲ ਹੋਈ, ਅੱਜ ਪਲੇਟਫਾਰਮ ਸੀਗਾ ਕਿ ਉਹ ਸਾਧੂ ਸਿੰਘ ਧਰਮਸੋਤ ਦੇ ਕਰਪਸ਼ਨ ਸਕੈਂਡਲ ਨੂੰ ਉਠਾ ਸਕਦੇ ਸੀਗੇ, ਨਾ ਉਹਨਾਂ ਨੇ ਉਸ ਦੀ ਕੋਈ ਗੱਲ ਉਠਾਈ ਤੇ ਸਪੀਕਰ ਦੇ ਨਾਲ ਤਕਰਾਰ ਕਰਨ ਤੋਂ ਬਾਅਦ ਸਾਰਾ ਹਾਊਸ ਜਿਹੜਾ ਸੀਗਾ ਉਹ ਸ਼ੋਰ ਵਿੱਚ ਹੀ, ਸੱਤ ਦੇ ਸੱਤ ਬਿੱਲ ਜਿਹੜੇ ਸੀਗੇ ਉਹ ਸ਼ੋਰ ਗੁੱਲ ਦੇ ਵਿੱਚ ਹੀ ਸਾਰੇ ਬਿੱਲ ਪਾਸ ਕਰ ਦਿੱਤੇ ਗਏ। ਸਰਕਾਰਾਂ ਤਾਂ ਲੱਭਦੀਆਂ ਹੁੰਦੀਆਂ ਓਪਰਚੁਨਿਟੀ ਕਿ ਇਹ ਮੌਕਾ ਦੇਣ ਤੇ ਅਸੀਂ ਆਪਣਾ ਕੰਮ ਜਿਹੜਾ ਨਿਰਵਿਘਨ ਕਰ ਦਈਏ, ਔਰ ਇਹ ਮੌਕਾ ਅੱਜ ਆਮ ਆਦਮੀ ਪਾਰਟੀ ਦੀ ਨਲਾਇਕ ਲੀਡਰਸ਼ਿਪ ਨੇ ਅੱਜ ਇਹ ਮੌਕਾ ਦਿੱਤਾ ਪੰਜਾਬ 'ਚ। ਇਹ ਹੈਗੀ ਆ ਬਿਲਕੁਲ ਸੱਚ ਤੇ ਤੱਥਾਂ ਦੇ ਆਧਾਰਿਤ ਜੋ ਮੈਂ ਸਟੇਟਮੈਂਟ ਦੇ ਰਿਹਾ। ਦੂਸਰਾ ਮੈਂ ਕਹਿਣਾ ਚਾਹੁੰਦਾ ਕਿ ਮੈਂ ਨੋਟ ਕਰ ਰਿਹਾ ਵਾਂ ਕਿ ਅੰਦਰ ਕੁਝ ਹੋਰ ਕਹਿੰਦੇ ਨੇ ਆਮ ਆਦਮੀ ਪਾਰਟੀ ਦੇ ਲੀਡਰ, ਜ਼ਿੰਮੇਵਾਰ ਬੰਦੇ, ਐਮਐਲਏਜ਼ ਔਰ ਲੀਡਰ ਆਫ ਆਪੋਜੀਸ਼ਨ, ਜਿਹੜੇ ਵੀ ਇਹਨਾਂ ਦੇ ਐਮਐਲਏਜ਼ ਨੇ ਅੰਦਰ ਕੱਲ, ਕਿਉਂਕਿ ਕੋਵਿਡ ਕਰਕੇ ਤੁਸੀਂ ਤਾਂ ਅੰਦਰ ਗੈਲਰੀਜ਼ ਨਹੀਂ ਆ ਸਕੇ, ਮੈਂ ਇਹ ਕਹਿਣਾ ਚਾਹੁੰਦਾ ਕਿ ਕੱਲ ਇਹਨਾਂ ਸਾਰਿਆਂ ਨੇ ਕੈਪਟਨ ਅਮਰਿੰਦਰ ਸਿੰਘ ਦੀ ਜਿਹੜੇ ਤਿੰਨ ਅਮੈਂਡਮੈਂਟਸ ਸੈਂਟਰਲ ਐਕਟ ਦੇ ਮੁਤਲਕ ਰੱਖੀਆਂ, ਮੇਰਾ ਖਿਆਲ ਆ ਇਹਨਾਂ ਬਾਰਾਂ ਐਮਐਲਏਜ਼ ਵਿੱਚੋਂ, ਕਿਉਂਕਿ ਬਾਰਾਂ ਹੀ ਨੇ, ਇਹਨਾਂ ਬਾਰਾਂ ਚੋਂ ਮੈਨੂੰ ਲੱਗਦਾ ਸੱਤ ਕੇ ਅੱਠ ਐਮਐਲਏਜ਼ ਨੂੰ ਬੋਲਣ ਦਾ ਟਾਈਮ ਦਿੱਤਾ ਗਿਆ ਵਾ। ਸਾਰੇ ਸੱਤ ਦੇ ਅੱਠ ਐਮਐਲਏਜ਼ ਨੇ ਉਹਨਾਂ ਅਮੈਂਡਮੈਂਟਸ ਦੀ ਸਪੋਰਟ ਕੀਤੀ ਆ। ਕੋਈ ਵੀ ਐਮਐਲਏ ਮੈਨੂੰ ਜਿਹੜੇ ਅੱਜ ਇੱਥੇ ਬਾਹਰ ਆਣ ਕੇ ਬੋਲਦੇ ਨੇ, ਇੱਕ ਆਦਮੀ ਐਮਐਲਏ ਕਹਦੇ ਜਿਹੜਾ ਜਿਸ ਨੇ ਕਿਸੇ ਉਸ ਕੈਪਟਨ ਅਮਰਿੰਦਰ ਸਿੰਘ ਵੱਲੋਂ ਲਿਆਂਦੇ ਗਏ ਕਾਨੂੰਨਾਂ ਦਾ ਕੋਈ ਵਿਰੋਧ ਕੀਤਾ ਹੋਵੇ ਅੰਦਰ? ਬਿਲਕੁਲ ਨਹੀਂ ਕੀਤਾ। ਛੋਟੀਆਂ-ਮੋਟੀਆਂ ਸਲਾਹਾਂ ਦਿੱਤੀਆਂ ਕਿ ਜੀ ਇਹਦੇ ਚ ਆਹ ਵੀ ਸ਼ਾਮਲ ਕਰ ਲਓ, ਇਹਦੇ ਚ ਆਹ ਵੀ ਸ਼ਾਮਲ ਕਰ ਲਓ, ਤੇ ਅੰਦਰ ਰੈਜ਼ੋਲੂਸ਼ਨ ਦੀ ਸਪੋਰਟ ਵੀ ਕੀਤੀ ਆ, ਤੁਸੀਂ ਸਾਰਿਆਂ ਨੇ ਦੇਖਿਆ। ਔਰ ਮਤਾ ਪਾਸ ਕਰਨ ਤੋਂ ਬਾਅਦ ਗਵਰਨਰ ਪੰਜਾਬ ਦੇ ਕੋਲ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਚੱਲ ਕੇ ਗਏ ਨੇ ਸਾਰੇ, ਔਰ ਗਵਰਨਰ ਸਾਹਿਬ ਨੂੰ ਉਹ ਜਿਹੜਾ ਕੱਲ ਦੇ ਜਿਹੜੇ ਕਾਨੂੰਨਾਂ ਦੀ ਕਾਪੀ ਦਿੰਦੇ, ਇਹਨਾਂ ਸਾਰਿਆਂ ਦੀਆਂ ਫੋਟੋਆਂ ਨੇ ਉਹਦੇ ਵਿੱਚ। ਤੇ ਚੰਦ ਘੰਟਿਆਂ ਬਾਅਦ ਕੱਲ ਸ਼ਾਮ ਨੂੰ ਸਡਨਲੀ ਦੇ ਰਿਅਲਾਈਜ਼ ਕਿ ਸਾਡੇ ਕੋਲੋਂ ਤਾਂ ਬਹੁਤ ਵੱਡੀ ਗਲਤੀ ਹੋ ਗਈ ਹੈ ਤੇ ਕੈਪਟਨ ਅਮਰਿੰਦਰ ਸਿੰਘ ਸ਼ਾਇਦ ਪੋਲੀਟੀਕਲ ਮਾਈਲੇਜ ਨਾ ਲੈ ਜੇ, ਤੇ ਫਿਰ ਉਸ ਗੱਲ ਤੋਂ ਮੁੱਕਰਨਾ ਸ਼ੁਰੂ ਕਰ ਦਿੱਤਾ ਇਹਨਾਂ ਨੇ ਕਿ ਜੀ ਇਹਨਾਂ ਵਿੱਚ ਆਹ ਨੁਕਸ ਆ, ਇਹ ਕਾਨੂੰਨ ਕਿਸਾਨਾਂ ਦੇ ਹਿੱਤ ਵਿੱਚ ਨਹੀਂ ਗੇ, ਇਹਨਾਂ ਵਿੱਚ ਇਦਾਂ ਕਿਸਾਨਾਂ ਦਾ ਭਵਿੱਖ ਇਦਾਂ ਖਰਾਬ ਹੋ ਜਾਏਗਾ, ਅਮਰਿੰਦਰ ਸਿੰਘ ਨੂੰ ਕਿਸਾਨਾਂ ਨੂੰ ਅਪੀਲ ਕਰਨ ਦੀ ਬਜਾਏ ਮੋਦੀ ਨੂੰ ਅਪੀਲ ਕਰਨੀ ਚਾਹੀਦੀ ਆ। ਸਾਰੀਆਂ ਬੇਤੁਕੀਆਂ ਦਲੀਲਾਂ ਤੇ ਗੱਲਾਂ ਨੇ ਮੇਰੇ ਵੀਰੋ। ਅੰਦਰ ਸਦਨ ਵਿੱਚ ਜੋ ਕੁਝ ਹੋਇਆ ਉਹ ਤੁਸੀਂ ਕੱਲ ਪੰਜਾਬ ਭਵਨ ਵਿੱਚ ਥਰੂ ਮੀਡੀਆ ਵੀ ਦੇਖਿਆ। ਇਹਨਾਂ ਸਭ ਨੇ ਯੂਨੈਨਿਮਸਲੀ ਜਿਹੜੇ ਅਮਰਿੰਦਰ ਸਿੰਘ ਨੇ ਬਿੱਲ ਲੈ ਕੇ ਆਏ, ਬਲਕਿ ਇੱਕ ਸੌ ਪੰਦਰਾਂ ਐਮਐਲਏਜ਼ ਨੂੰ, ਦੋ ਬੀਜੇਪੀ ਦੇ ਐਮਐਲਏਜ਼ ਨੇ ਛੱਡ ਕੇ Akali Dal ਨੇ ਵੀ ਸਾਰੇ ਬਿੱਲਸ ਦੀ ਸਪੋਰਟ ਕੀਤੀ ਔਰ ਰੈਜ਼ੋਲੂਸ਼ਨ ਜਿਹੜਾ ਉਹ ਸਰਬਸੰਮਤੀ ਨਾਲ ਪਾਸ ਹੋਇਆ। ਅਗਰ ਅੱਜ ਬਾਹਰ ਨਿਕਲ ਕੇ ਅਕਾਲੀ ਲੀਡਰ, ਮੈਂ ਬਿਕਰਮ ਮਜੀਠੀਆ ਦਾ ਵੀ ਸੁਣਿਆ ਬਿਆਨ, ਉਹ ਵੀ ਕਹਿੰਦੇ ਕਿ ਬੜਾ ਧੋਖਾ ਹੋ ਗਿਆ ਕਿਸਾਨਾਂ ਦੇ ਨਾਲ। ਇਹਦਾ ਮਤਲਬ ਤੁਸੀਂ ਐਡੇ ਨਲਾਇਕ ਹੋ ਕਿ ਤੁਸੀਂ ਦਿੱਤੇ ਗਏ ਸਮੇਂ ਅਨੁਸਾਰ ਤੁਸੀਂ ਉੱਥੇ ਕੋਈ ਪੁਆਇੰਟ ਆਊਟ ਹੀ ਨਹੀਂ ਕਰ ਸਕੇ ਕਿ ਆਹ ਧੋਖਾ ਹੋ ਰਿਹਾ ਵਾ ਤੇ ਅਸੀਂ ਇਸ ਜਿਹੜਾ ਅਮਰਿੰਦਰ ਦੀਆਂ ਅਮੈਂਡਮੈਂਟਸ ਪੇਸ਼ ਕੀਤੀਆਂ ਜਾ ਰਹੀਆਂ ਇਹਦਾ ਵਿਰੋਧ ਕਰਦੇ ਹਾਂ। ਕੋਈ ਇੱਕ ਲਫ਼ਜ਼ Vidhan Sabha ਦਾ ਇੱਕ ਇੱਕ ਸ਼ਬਦ ਰਿਕਾਰਡਡ ਆ, ਔਨ ਰਿਕਾਰਡ ਆ। ਨਾ Akali Dal ਨੇ ਕੋਈ ਵਿਰੋਧ ਕੀਤਾ ਅੰਦਰ। ਸਲਾਹ ਦੇਣੀ ਹੋਰ ਗੱਲ ਹੈ, ਵਿਰੋਧ ਕਰਨਾ, ਵਾਕਆਊਟ ਕਰਨਾ, ਪ੍ਰੋਟੈਸਟ ਕਰਨਾ, ਆਪਣਾ ਡਾਇਸੈਂਟ ਰਿਕਾਰਡ ਕਰਾਉਣਾ, ਉਹ ਇੱਕ ਵੱਖਰੀ ਗੱਲ ਆ। ਤੇ ਨਾ ਇਹਨਾਂ ਨੇ ਰੈਜ਼ੋਲੂਸ਼ਨ ਦਾ ਵਿਰੋਧ ਕੀਤਾ ਤੇ ਅਕਾਲੀ ਵੀ ਬੜੇ ਖੁਸ਼-ਖੁਸ਼ ਭੱਜੇ ਭੱਜੇ ਗਵਰਨਰ ਰਾਜ ਭਵਨ ਗਏ ਕੱਲ, ਤੇ ਲੀਡਰ ਆਫ ਆਪੋਜੀਸ਼ਨ ਤੇ ਆਮ ਆਦਮੀ ਪਾਰਟੀ ਦੇ ਐਮਐਲਏਜ਼ ਵੀ ਸਾਰੇ ਉੱਥੇ ਗਏ ਹੋਏ ਸੀਗੇ। ਇਸ ਲਈ ਮੈਂ ਸਮਝਦਾ ਇਹ ਫਰਜ਼ੀ ਇਨਕਲਾਬੀ ਜਿਹੜੇ ਨੇ ਨਾ, ਇਹ ਦੋਗਲੀਆਂ ਗੱਲਾਂ ਕਰ ਰਹੇ ਨੇ ਔਰ ਮੈਨੂੰ ਅੱਜ ਕਹਿਣ ਵਿੱਚ ਕੋਈ ਅਫਸੋਸ ਨਹੀਂਗਾ, ਇਹ ਸਾਰੀ ਥੀਏਟਰਿਕਸ ਦੀ ਪੋਲਿਟਿਕਸ ਕਰ ਰਹੇ ਨੇ। ਆ ਤਿੰਨ ਦੋ ਤਿੰਨ ਦਿਨ ਪਹਿਲਾਂ ਸਦਨ ਦੇ ਅੰਦਰ ਜਾ ਕੇ ਸੌਣ ਦਾ ਕੀ ਮਤਲਬ ਸੀ, ਦੱਸਿਓ ਜ਼ਰਾ, ਕੀ ਮਤਲਬ ਸੀਗਾ? ਕੀ ਪ੍ਰੋਟੈਸਟ ਕਰ ਰਹੇ ਸੀਗੇ? ਆਖੇ ਜੀ ਸਾਨੂੰ ਬਿੱਲਾਂ ਦੀ ਕਾਪੀ ਨਹੀਂ ਦਿੱਤੀ ਗਈ। ਤੇ ਕੱਲ ਕੱਲ ਸਵੇਰ ਦੀ ਗੱਲ ਹੈ, ਕੱਲ ਸਵੇਰੇ ਬੜੇ ਸੋਹਣੇ ਘਰੋਂ ਨਹਾ ਧੋ ਕੇ ਆਣ ਕੇ ਮੁੜ ਕੇ ਫੇਰ ਬਹਿ ਗਏ। ਕੀ ਇਹਨਾਂ ਨੂੰ ਬਿੱਲਾਂ ਦੀ ਕਾਪੀ ਦੇ ਦਿੱਤੀ ਗਈ ਸੀਗੀ? ਔਰ ਗਵਰਨਮੈਂਟ ਨੇ ਐਕਸਪਲੇਨ ਕੀਤਾ ਕਿ ਇਹ ਐਮਰਜੈਂਟ ਸੈਸ਼ਨ ਹੈ। ਅਸੀਂ ਕੈਪਟਨ ਅਮਰਿੰਦਰ ਸਿੰਘ ਨੇ ਜੋ ਉੱਥੇ ਔਨ ਰਿਕਾਰਡ ਕਿਹਾ, ਉਹਨਾਂ ਨੇ ਕਿਹਾ ਅੱਜ ਸਵੇਰੇ ਸਾਢੇ ਨੌ ਵਜੇ ਮੈਂ ਬਿੱਲ ਸਾਈਨ ਕਰਕੇ ਤੇ ਆਇਆ ਵਾਂ ਤੇ ਮੈਂ ਤੁਹਾਨੂੰ ਉਹ ਤੋਂ ਪਹਿਲਾਂ ਕਿੱਦਾਂ ਦੇ ਦਿੰਦਾ ਜਦੋਂ ਤੱਕ ਮੇਰੇ ਉਹਦੇ ਤੇ ਸਿਗਨੇਚਰ ਨਹੀਂ ਸੀ ਹੋਏ। ਤੇ ਫਿਰ ਬੜੇ ਸੋਹਣੇ ਨਹਾ ਧੋ ਕੇ ਉਸੇ ਹੀ ਤਨਖਾਹ ਤੇ ਕੰਮ ਕਰਨ ਵਾਸਤੇ ਕੱਲ ਉੱਥੇ ਬੈਠ ਗਏ। ਦੇਅਰਫੋਰ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਇਹ ਲੋਕ ਤੁਹਾਨੂੰ ਗੁੰਮਰਾਹ ਕਰ ਰਹੇ ਨੇ।
ਠੀਕ ਹੈ, ਸਰਕਾਰਾਂ ਜਿਹੜੀਆਂ ਨੇ, ਉਹਦੇ 'ਚ ਕੋਈ ਸ਼ੱਕ ਨਹੀਂਗਾ ਕਿ ਕਾਂਗਰਸ ਦੀ ਸਰਕਾਰ ਪਿਛਲੇ ਪੌਣੇ ਚਾਰ ਸਾਲ ਵਿੱਚ ਕਿਸਾਨਾਂ ਮੁੱਦਿਆਂ ਦੇ ਉੱਤੇ ਬੁਰੀ ਤਰ੍ਹਾਂ ਫੇਲ ਹੋਈ ਆ, ਬੇਰੁਜ਼ਗਾਰੀ ਤੇ ਬੁਰੀ ਤਰ੍ਹਾਂ ਫੇਲ ਹੋਈ ਆ, ਨਸ਼ਿਆਂ ਦੇ ਮਾਮਲੇ ਦੇ ਉੱਤੇ ਬੁਰੀ ਤਰ੍ਹਾਂ ਫੇਲ ਹੋਈ ਆ, ਭ੍ਰਿਸ਼ਟਾਚਾਰ ਨੂੰ ਕੰਟਰੋਲ ਕਰਨ ਦੇ ਵਿੱਚ ਬੁਰੀ ਤਰ੍ਹਾਂ ਫੇਲ ਹੋਈ ਆ। ਉਹਨਾਂ ਦੇ ਮਿਨਿਸਟਰਸ ਸਾਧੂ ਸਿੰਘ ਧਰਮਸੋਤ ਤੇ ਰਾਣਾ ਗੁਰਜੀਤ ਸਿੰਘ ਵਰਗੇ ਨੰਗੇ ਚਿੱਟੇ ਦਿਨ ਦਿਹਾੜੇ ਕਰਪਸ਼ਨ ਕਰਦੇ, ਹੰਡਰਡ ਪਰਸੈਂਟ ਕਰੈਕਟ। ਬਟ ਕੀ ਇੱਕ ਮੇਜਰ ਪ੍ਰਿੰਸੀਪਲ ਆਪੋਜੀਸ਼ਨ ਪਾਰਟੀ ਸਿਰਫ ਨੌਟੰਕੀ ਕਰੇਗੀ? ਜਾ ਕੇ ਉੱਥੇ ਭੁੰਜੇ ਸੌ ਕੇ ਲੋਕਾਂ ਨੂੰ ਕੀ ਦਿਖਾਉਣਾ ਚਾਹੁੰਦੇ ਨੇ ਕਿ ਅਸੀਂ ਬਹੁਤ ਜਿਹੜਾ ਕੰਮ ਕਰਨ ਵਾਲਾ ਸੀ ਕੱਲ ਉਹ ਕੀਤਾ ਨਹੀਂ, ਜਿਹੜੀ ਗੱਲ ਅੰਦਰ ਕਰਨੀ ਹੁੰਦੀ ਉਹ ਕਰਦੇ ਨਹੀਂਗੇ। ਇਸ ਲਈ ਮੈਂ ਇਹਨਾਂ ਨੂੰ ਇਸ ਕਰਕੇ ਫਰਜ਼ੀ ਇਨਕਲਾਬੀ ਕਹਿੰਦਾ। ਔਰ ਅੱਜ ਜਿਹੜਾ ਤਕਰਾਰ ਹੋਇਆ ਤੇ ਸਪੀਕਰ ਤੇ ਕਾਂਗਰਸ ਪਾਰਟੀ ਨੇ ਕਿਹਾ ਕਿ ਜਿਹੜੇ ਤੁਸੀਂ ਅਪਸ਼ਬਦ ਬੋਲੇ ਨੇ ਸਪੀਕਰ ਦੇ ਖਿਲਾਫ, ਤੁਸੀਂ ਇਹ ਮਾਫੀ ਮੰਗੋ ਤੇ ਅਸੀਂ ਪ੍ਰੋਸੀਡਿੰਗ ਚੱਲਣ ਜਾਂਗੇ। ਬਈ ਜੇ ਅਰਵਿੰਦ ਕੇਜਰੀਵਾਲ ਬਿਕਰਮ ਮਜੀਠੀਆ ਤੋਂ ਨਸ਼ੇ ਦੇ ਮਾਮਲੇ ਤੇ ਮਾਫੀ ਮੰਗ ਸਕਦਾ ਵਾ, ਤੇ ਮੈਂ ਉਹਨਾਂ ਨੂੰ ਜਾਂਦੇ ਐਮਐਲਏ ਨੂੰ ਜਦੋਂ ਤੁਰੇ ਜਾਂਦੇ ਸੀ, ਰੌਲਾ ਪਾਉਂਦੇ ਸੀ, ਮੈਂ ਕਿਹਾ ਯਾਰ ਤੁਸੀਂ ਕੇਜਰੀਵਾਲ ਨਾਲੋਂ ਤਾਂ ਨਹੀਂ ਵੱਡੇ। ਜੇ ਤੁਹਾਡਾ ਬੌਸ ਬਿਕਰਮ ਮਜੀਠੀਏ ਤੋਂ ਨਸ਼ੇ ਦੇ ਮਾਮਲੇ ਤੇ ਮਾਫੀ ਮੰਗ ਸਕਦਾ, ਤੁਸੀਂ ਵੀ ਮੰਗ ਲਓ, ਘੱਟੋ ਘੱਟ ਸਦਨ ਦੀ ਕਾਰਵਾਈ ਤਾਂ ਚੱਲਣ ਦਿਓ। ਇਸ ਲਈ ਮੈਂ ਇਹਨਾਂ ਨੂੰ ਫਰਜ਼ੀ ਇਨਕਲਾਬੀਆਂ ਦਾ ਨਾਮ ਅੱਜ ਦਿੱਤਾ ਵਾ। ਔਰ ਮੈਨੂੰ ਪਤਾ ਵਾ ਕਿ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਦੇ ਪੇਡ ਬੰਦੇ ਦਿੱਲੀ ਸਰਕਾਰ ਦੇ ਬੈਠੇ ਨੇ, ਸੌ ਵਾਰ ਖਿਲਾਫ ਲਿਖ ਲਓ, ਸੌ ਵਾਰ ਭੱਦੀ ਭਾਸ਼ਾ ਲਿਖ ਲਓ, ਲੇਕਿਨ ਜੋ ਸੱਚ ਆ, ਜਿਹੜਾ ਸੂਰਜ ਆ, ਇਹਨੂੰ ਹੁਣ ਮੈਂ ਥੋੜ੍ਹਾ ਕਹਿ ਸਕਦਾ ਕਿ ਰਾਤ ਇਹ ਰਾਤ ਹੋਈ ਤੇ ਚੰਦ ਆ ਜੀ। ਇਹ ਸੱਚ ਸੱਚ ਹੀ ਰਹਿਣਾ ਵਾ। ਤੇ ਸੱਚ ਇਹ ਆ ਕਿ ਕੱਲ ਇਹਨਾਂ ਨੇ ਅੰਦਰ ਅਮਰਿੰਦਰ ਸਿੰਘ ਦੀ ਪੂਰੇ ਸੋਹਲੇ ਪੜ੍ਹੇ, ਪੂਰੀ ਉਹਦੀ ਸਪੋਰਟ ਕੀਤੀ, ਗਵਰਨਰ ਰਾਜ ਭਵਨ ਤੱਕ ਗਏ। ਉਹ ਤਾਂ ਮੈਂ ਨਹੀਂ ਗਿਆ ਉੱਥੇ, ਮੈਨੂੰ ਪਤਾ ਸੀਗਾ ਕਿ ਕੱਲ ਨੂੰ ਅਸੀਂ ਕਿਸਾਨਾਂ ਨਾਲ ਗੱਲ ਕਰਨੀ ਹੈ।